ਨਹੀਂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਹੁਣ ਚੱਲ ਪਏ ਹਾਂ ਗੋਬਿੰਦ ਘਾਟ ਘਾਟ ਤੋਂ, ਗੋਬਿੰਦ ਘਾਟ ਤੋਂ।
ਅਸੀਂ ਗੋਬਿੰਦ ਧਾਮ ਤੋਂ ਤੁਰ ਪਏ ਆ, ਧਾਮ ਤੋਂ ਧਾਮ ਤੋਂ ਤੁਰ ਪਏ ਆ ਤੇ hemkunt sahib ਦੀ।
ਚੱਲ ਕੋਈ ਚਲੋ ਜੀ,
ਤੇ ਚਲੋ ਆਪਾਂ ਤੁਹਾਨੂੰ ਆਪਣੇ ਮੌਸਮ ਵੀ ਦਿਖਾ ਦਈਏ,
ਚੱਲ ਠੀਕ ਆ, ਨਹੀਂ ਬੜਾ
ਮੌਸਮ ਤਾਂ ਦਿਖਾ ਦਈਏ। ਮੌਸਮ ਬਹੁਤ ਵਧੀਆ।
ਆਇਸ ਜ਼ਿਆਦਾ ਵੱਡਾ ਸਟੈਪ ਨਹੀਂ,
ਭਾਈ ਹੁਣੀ ਦੋ ਦੋ ਡੰਡੇ ਲੈ ਕੇ ਆਉਂਦੇ ਆ।
ਵੱਡਾ ਸਟੈਪ ਨਹੀਂ, ਛੋਟਾ।
ਵੱਡਾ ਨਹੀਂ, ਹੌਲੀ ਹੌਲੀ ਕਹਿੰਦੇ ਹੌਲੀ ਹੌਲੀ ਜਾਣਾ ਚਾਹੀਦਾ ਵਾ। ਅੱਗੇ ਬਹੁਤ ਲੰਮਾ ਪੈਂਡਾ,
ਹਾਂ, ਕਹਿਣਾ ਆਪਾਂ ਜਲਦੀ।
ਔਖੀ ਘਾਟੀ, ਲੰਮਾ ਪੈਂਡਾ ਆ। ਤੇ ਸੰਗਤਾਂ ਸਾਰੀਆਂ ਜੋਰਾਂ ਸ਼ੋਰਾਂ ਨਾਲ ਜਾ ਰਹੀਆਂ ਤੇ ਉੱਪਰ ਬੱਦਲ ਪੂਰਾ ਹੋਇਆ ਵਾ। ਰਾਤ ਨੂੰ ਮੀਂਹ ਪੈ ਗਿਆ ਸੀ ਤੇ ਬਰਸਾਤੀ ਉੱਦਾਂ ਆਪਾਂ ਲਈਆਂ ਵਾ, ਮੈਨੂੰ ਲੱਗਦਾ ਨਹੀਂ ਜ਼ਰੂਰਤ ਪਊਗੀ।
ਹਾਂ
ਭਾਜੀ ਸਾਹ ਚੜ੍ਹੀ ਆ ਰਿਹਾ। ਇਹਦੇ ਥੋੜਾ ਛੋਟਾ ਛੋਟਾ ਸਟੈਪ ਰੱਖ ਕੇ ਜਾਣਾ ਆਪਾਂ।
ਹਾਂ, ਜਿੰਨਾ ਤੇਜ਼ ਤੁਰਾਂਗੇ ਜਾਂ ਜ਼ਿਆਦਾ ਪੈੜਾ ਵੰਡਾਂਗੇ ਨਾ, ਉਹਦੀ ਥਕਾਵਟ ਜ਼ਿਆਦਾ ਹੋਊਗੀ।
ਬਾਕੀ ਸਾਡੇ ਸਾਡੇ ਸਾਥੀ ਤਾਂ ਚੱਲ ਗਏ ਆ, ਸਾਡੇ ਸਾਥੀ ਤਾਂ ਚੱਲ ਗਏ ਆ, ਬਾਕੀ ਸਾਰੇ ਸਾਥੀ ਆ ਆਪਣੇ।
ਅੱਜ ਤੇ ਚਾਰ ਪੈਰ ਨਹੀਂ ਤੁਰਿਆ ਜਾਣ ਡਿਆ ਯਾਰ। ਹਾਂ
ਆ ਵੇਖੋ, ਤੇ ਤੁਹਾਨੂੰ ਝਰਨਾ ਵਿਖਾਉਂਦੇ ਆ। ਇੱਕ ਝਰਨਾ ਬਹੁਤ ਘੈਂਟ ਆ। ਭਾਈ ਨੇ ਕੱਲ ਦੱਸਿਆ ਸੀ ਨੇਪਾਲ ਦੀਆਂ ਪਹਾੜੀਆਂ ਪਾਣੀ ਆ ਰਿਹਾ।
ਹਾਂ
ਵੇਖੋ ਵੀ ਇਧਰੋਂ ਪਾਣੀ ਆ ਰਿਹਾ ਉੱਪਰੋਂ, hemkunt sahib ਤੋਂ ਪਾਣੀ ਆ ਰਿਹਾ ਵਾ। ਇਹ ਸਿੱਧਾ hemkunt sahib ਤੋਂ ਪਾਣੀ ਆ ਰਿਹਾ ਵਾ। ਸਾਨੂੰ ਦੱਸ ਰਿਹਾ ਵਾ ਕੋਈ ਨਹੀਂ ਅਸੀਂ ਤੇਰੇ ਨਾਲ ਆ, ਪਾਣੀ ਵੀ ਸਾਨੂੰ ਦੱਸ ਹੀ ਆ ਰਿਹਾ। ਆ ਵੇਖੋ ਬੈਠ ਗਏ ਅਸੀਂ ਪੰਜ ਕੁ ਮਿੰਟ ਬਾਅਦ
ਹੂੰ ਹਾਂ, ਸਵੇਰੇ ਸਵੇਰੇ ਜ਼ਿਆਦਾ ਸਾਹ।
ਸਾਹ ਬਹੁਤ ਫੁੱਲ ਰਿਹਾ।
ਹਾਂ, ਨੌ ਵਜੇ ਦੀ ਅਰਦਾਸ 'ਚ ਸੜਿਆਂ ਪਹੁੰਚ ਜਾਂਗੇ, ਪਰ ਥੋੜਾ ਲੇਟ ਹੋ ਜਾਂਗੇ ਕਿਉਂਕਿ ਬਾਰਿਸ਼ ਹੋ ਰਹੀ ਸਵੇਰੇ।
ਬਾਰਿਸ਼ ਹੋ ਰਹੀ ਸੀ ਸਵੇਰੇ, ਅਸੀਂ ਤੁਰ ਪੈਣਾ ਸੀ ਚਾਰ ਵਜੇ ਪੂਰੇ, ਪਰ ਸਵੇਰੇ ਬਾਰਿਸ਼ ਬਹੁਤ ਹੋ ਰਹੀ ਸੀ।
ਹਾਂ, ਇਹ ਕਰਕੇ ਨੌ ਥੋੜਾ ਲੇਟ ਚੱਲ।
ਫਿਰ ਸਾਡੀ ਸੰਗਤ ਕਹਿੰਦੀ ਵੀ ਥੋੜਾ ਲੇਟ ਹੀ ਤੁਰਦੇ ਆ, ਕੀ ਪਤਾ ਹੁੰਦਾ ਮੌਸਮ ਦਾ। ਪਰ ਸਾਰੀਆਂ ਸੰਗਤਾਂ ਦਾ ਸਵਖਤੇ ਹੀ ਤੁਰ ਪਈਆਂ। ਜਦੋਂ ਸਾਨੂੰ ਜੈਕਾਰੇ ਸੁਣੇ ਅਸੀਂ ਵੀ ਨਾਲ ਹੀ ਉੱਠ ਖੜੇ।
ਹਾਂ ਹਾਂਜੀ ਹਾਂਜੀ,
ਕਿਉਂ ਭਾਜੀ? ਇੱਧਰ ਆਓ, ਇੱਥੇ ਬੈਠੋ,
ਬਹਿਣਾ ਨਹੀਂ, ਬੈਠਾ ਜ਼ਿਆਦਾ ਸਹਾਰਾ ਆਉਂਦਾ ਨਹੀਂ। ਲੈ ਹਰਜੋਤ ਸਿੰਘ, ਦੇਖ ਲੈ ਕਿੱਥੋਂ ਆਏ। ਉਹ ਤੈਨੂੰ ਕਿਹਾ ਸੀ ਪੁਲ ਦਿਖਾਉਣ ਵਾਸਤੇ, ਉਹ ਜ਼ੂਮ ਕਰਕੇ ਦਿਖਾ ਦੀ ਭਾਵੇਂ ਪੁਲ। ਉੱਥੋਂ ਆਪਾਂ ਕੱਲ੍ਹ ਹਾਂ ਫੋਟੋਆਂ ਖਿਚਾ ਕੇ ਗਏ ਜਦੋਂ।
ਤੁਹਾਨੂੰ ਦਿਖਾਉਂਦੇ ਆ ਕਿੱਥੋਂ ਆਏ ਅਸੀਂ।
ਇੱਥੇ ਤੇ ਕਾਂ ਦੇ ਗਲ ਬਹਿ ਗਏ ਆ ਤੇ ਮੈਨੂੰ ਕਹੀ ਜਾਂਦੇ ਆ ਨੀਚੇ।
ਉਹ ਉਹ ਪਾਣੀ ਵਗ ਰਿਹਾ ਨਾ ਦੋਸਤੋ, ਉੱਥੋਂ ਹੀ ਆਏ ਆ, ਉੱਥੇ ਲਾਗੇ ਬੰਨੇ ਥੋੜਾ ਉਹ ਤੋਂ ਥੱਲੇ ਹੀ ਆਏ ਹੋਣਗੇ।
ਹੂੰ
ਤੇ ਤੁਹਾਨੂੰ ਦਿਖਾ ਦਈਏ ਆਪਾਂ ਪਹੁੰਚ ਗਏ ਆ,
ਅਜੇ ਅੱਧ ਚ ਪਹੁੰਚੇ ਆ, ਗੱਲ ਕਰੀ ਚਾਰ ਕਿਲੋਮੀਟਰ ਚੜ੍ਹਿਆ
ਚਾਰ ਕਿਲੋਮੀਟਰ ਚੜ੍ਹ ਆਏ ਆ।
ਤੇ ਚਾਰ ਕਿਲੋਮੀਟਰ ਹੋ ਰਿਹਾ।
ਤੇ ਆਪਾਂ ਇੱਧਰੋਂ ਦੀ ਜਾਵਾਂਗੇ, ਵੈਸੇ ਤਾਂ ਰਸਤਾ ਆਹ ਵਾ, ਪਰ ਇਹ ਘੁੰਮ ਕੇ ਕਹਿੰਦੇ ਆਉਂਦਾ ਵਾ। ਤੇ ਭਾਈ ਆਹ ਤਾਂ ਥੋੜਾ ਹੀ ਆ,
ਅਸੀਂ ਸ਼ਾਰਟਕਟ ਲੈਣ ਲੱਗੇ ਹੈ ਥੋੜਾ ਜਿਹਾ, ਪਰ ਸ਼ਾਰਟਕਟ ਚੱਲ ਜਾਂਦੇ ਫਿਰ ਐਵੇਂ ਰਹਿਣ ਦੇ।
ਹੈਂ ਇਹ ਜ਼ਿਆਦਾ ਹੋ ਜਾਣਾ ਇੱਧਰੋਂ ਦੀ।
ਹਾਂ, ਅਸੀਂ ਜਾਂਦੇ।
ਧੂੰਆਂ ਹੋ ਗਿਆ ਬੱਦਲ।
ਵੇਖ ਲਾ ਕੁਦਰਤ ਨੇ ਕੀ ਬਣਾਇਆ। ਬਿਲਕੁਲ।
ਭਾਜੀ ਆਪਾਂ ਬਹੁਤ ਉਚਾਈ ਤੇ ਆ ਗਏ ਆ। hemkunt sahib ਕਹਿੰਦੇ ਆ ਪੰਦਰਾਂ ਹਜ਼ਾਰ ਕਿਲੋ ਪੰਦਰਾਂ ਹਜ਼ਾਰ ਕਿਲੋਮੀਟਰ ਉੱਪਰ ਹੈ।
ਆ ਵੀਰ ਮਾਰੀ ਉਹਦੇ ਨਾਲ ਮਾਰੀ
ਹੈ
ਪੰਦਰਾਂ ਹਜ਼ਾਰ ਫੀਟ ਉੱਪਰ,
ਪੰਦਰਾਂ ਹਜ਼ਾਰ ਫੀਟ ਉੱਪਰ ਹੈ।
ਆ ਵੀਰ ਮਾਰੀ ਉਹਦੇ ਨਾਲ, ਉਹ ਵੀਰਲ ਬਣਾਈ ਆ, ਪੇਟ ਤੇ ਹੱਥ ਰੱਖਿਆ ਜਾਣਾ।
ਅੱਕ ਲਿਆ ਈ, ਪਤਾ ਨਹੀਂ ਲੱਗਿਆ ਤੇਰਾ ਵੀਡੀਓ 'ਚ ਵੀ ਸਾਹ ਚੜਿਆ ਕਿ ਨਹੀਂ। ਤੇ ਆਪਾਂ ਸਾਰੇ ਜਾਣੇ ਆਵੇ ਬੈਠੇ ਆ, ਤੇ ਪੂਰਾ ਨਜ਼ਾਰਾ ਆ ਰਿਹਾ ਇਧਰ।
ਹੁਣ ਆ ਨਹੀਂ ਛੋੜ ਲੈਣਾ। ਚਲੋ
ਉਹ ਪਿੱਛੇ ਤਾਂ ਵੇਖ ਲਈ, ਉਹ ਧੁੰਦ ਹੀ ਆ ਬਹੁਤ ਜ਼ਿਆਦੀ ਤੇ ਬੱਦਲ ਜਿਹਾ ਹੋ ਗਿਆ ਤੇ ਧੁੰਦ ਉੱਠਣ ਡਿਆ ਵੀ ਆ, ਕਿਉਂਕਿ ਉਹ ਆ ਗਿਆ ਆਪਣਾ ਧੁੱਪ ਚੜ ਗਈ ਆ।
ਬੱਦਲ ਬੱਦਲ
ਪਰ ਧੁੱਪ ਇੱਥੇ ਸਾਨੂੰ ਦਿਖਣ ਨਹੀਂ ਰਹੀ ਕਿਉਂਕਿ ਆਪਾਂ ਹੈਗੇ ਪਹਾੜੀਆਂ ਦੇ ਓਹਲੇ। ਤੇ ਥੋੜਾ ਹੀ ਰਹਿ ਗਿਆ ਤਿੰਨ ਕਿਲੋਮੀਟਰ, ਸਾਰਾ ਹੀ ਸਾਰਾ ਹੀ ਤਿੰਨ ਕਿਲੋਮੀਟਰ ਤੁਰ ਕੇ। ਤੇ ਤੁਹਾਨੂੰ ਪਤਾ ਹੀ ਆ ਤੇ ਕਿੱਦਾਂ ਦਾ ਹੁੰਦਾ ਇੱਥੇ।
ਆ ਚੜਾਈ ਤਾਂ
ਤੇ ਵੈਸੇ ਤਾਂ ਸ਼ਾਰਟਕਟ ਇਧਰੋਂ ਦੀ ਹੈਗਾ, ਪਰ ਬਹੁਤ ਆ। ਆ ਜਾਓ
ਚੜ ਸਕਦੇ ਹੋ ਉੱਪਰ ਨਾ।
ਵੇਖੋ ਜੀ, ਇੱਧਰ ਆ ਗਈ ਬਰਫ਼। ਆ ਜਾਓ ਤੁਹਾਨੂੰ ਐਡਵੈਂਚਰ ਕਰਾਈਏ। ਆ ਜਾਓ। ਵੈਸੇ ਤਾਂ ਰਾਸਤਾ ਇੱਧਰ ਆ, ਚਲੋ ਆ ਜਾਓ। ਉਹ ਭਾਈ ਨੂੰ ਆਪਾਂ ਫੜਨਾ ਵਾ। ਭਾਈ ਸਾਡੇ ਤੋਂ ਅੱਗੇ ਜਾਣ ਡੇ ਆ। ਤੇ ਵੇਖ ਲਓ ਵੀ ਦੋਸਤੋ, ਤੁਹਾਡੇ ਵਾਸਤੇ ਅਸੀਂ ਕੈਮਰਾ ਵੀ ਨਾਲ ਫੜਿਆ।
ਤੁਸੀਂ ਪਤਾ ਨਹੀਂ ਸਾਨੂੰ ਵੇਖਣਾ ਕਿ ਨਹੀਂ।
ਤੁਸੀਂ ਇਹਨੂੰ ਵੇਖਣਾ ਕਿ ਨਹੀਂ, ਪਰ ਅਸੀਂ ਵੈਸੇ ਕਹਿੰਦੇ ਉਹ ਪਹਾੜ ਤੇ ਚੜਨਾ ਉਹ ਵਾਲਾ, ਕਹਿੰਦੇ ਅੱਗੇ ਚੜਨ ਨੂੰ ਰਾਹ ਨਹੀਂ ਹੈਗਾ। ਇੱਥੇ
ਆ ਜਾਓ।
ਪਹਿਲਾਂ ਭਾਈ ਨੇ ਚੜਾਤਾ ਹੀ ਉਹ, ਹੁਣ ਕਹਿੰਦੇ ਅੱਗੇ ਰਾਹ ਨਹੀਂ ਹੈਗਾ। ਭਾਜੀ ਆਏ ਚਾਈਨਾ ਦਾ ਬਾਰਡਰ।
ਨੀਚੇ ਵਾਲਾ ਦਿਖਾ।
ਤੁਹਾਨੂੰ ਹੁਣ ਵਿਖਾਉਂਦੇ ਆ ਅਸੀਂ ਬਰਫ਼। ਬਰਫ਼ ਵੇਖੋ,
ਦੇਖੋ ਬਰਫ਼ ਵੀ ਨੀਚੇ ਰਹਿ ਗਈ। ਉਹ ਵੀ ਦਿਖਾ ਸਾਰੀ ਬਰਫ਼ ਹੀ ਆ।
ਆਹ ਸਾਰੀ ਬਰਫ਼ ਹੀ ਆਈ। ਉਹ ਸਾਰਾ ਜਿਹੜਾ ਧੂੰਆਂ ਆ, ਉੱਧਰ ਤਾਂ ਧੁੱਪ ਚੜ੍ਹ ਗਈ ਉੱਪਰ।
ਉਹ ਵੀ ਬਰਫ਼, ਉਹ ਵੀ ਬਰਫ਼ ਆ।
ਆ ਵੇਖ, ਬੱਦਲਾਂ ਤੋਂ ਉੱਪਰ ਆ ਗਏ ਆ।
ਬੱਦਲਾਂ ਬੱਦਲਾਂ ਦੇ ਉੱਪਰ ਆ ਗਏ ਆ। ਹਾਂ, ਪੰਦਰਾਂ ਹਜ਼ਾਰ ਫੁੱਟ ਕੇ ਉਹ ਵੀ ਉੱਪਰ ਆ।
ਅੱਗੇ ਜਾ ਕੇ ਤੁਹਾਨੂੰ ਲਾਗੋਂ ਦੀ ਬਰਫ਼ ਵਿਖਾਉਂਦੇ ਆ। ਤੇ ਥੋੜਾ ਹੀ ਔਖਾ ਵਾ ਕੰਮ ਹੁਣ।
ਹਾਂ, ਆਂਦੇ ਦੋ ਦੋ ਡੇਢ ਡੇਢ ਕਿਲੋਮੀਟਰ ਰਹਿ ਗਿਆ ਸਾਰਾ।
ਪਾਣੀ ਵੀ ਵਿਖਾਉਂਦੇ, ਕਹਿੰਦੇ ਡੇਢ ਕਿਲੋਮੀਟਰ ਰਹਿ ਗਿਆ, ਪੌੜੀ ਆ ਜਾਣੀ ਆ ਫੇਰ ਪੰਜ ਛੇ ਸੌ ਸੱਤ ਸੌ,
ਅਸੀਂ ਆ ਸ਼ਾਰਟਕਟ ਰਸਤੇ ਲੈ ਲਏ ਆ, ਇਸ ਕਰਕੇ ਥੋੜਾ ਸਾਨੂੰ ਆਸਾਨ ਹੋ ਗਿਆ। ਛੇ ਰਸਤੇ ਸ਼ਾਰਟਕਟ ਲਏ ਆ।
ਘੱਟੋ ਘੱਟ ਛੇ ਸੱਤ ਰਸਤੇ।
ਜੇ ਆਪਣੇ ਚ ਵਾਹ ਹੈਗੀ ਆ ਚੜ੍ਹਨ ਦੀ, ਸ਼ਾਰਟਕਟ ਰਸਤਾ ਜੇ ਚੜ੍ਹਨ ਦਾ ਚੜਿਓ, ਜੇ ਨਹੀਂ ਹੈਗੀ।
ਸ਼ੋਰਟਕਟ ਰਸਤਾ ਤੁਹਾਨੂੰ ਵਿਖਾ ਹੀ ਦਿੰਦੇ ਤੁਸੀਂ ਵਾ। ਆਹੋ, ਇਦਾਂ ਦਾ ਸ਼ੋਰਟਕਟ ਰਸਤਾ
ਹਾਂ, ਇੱਧਰ ਆਹ ਦਿਖਾ, ਇੱਧਰ ਇੱਧਰ ਆਹ ਦਿਖਾ, ਆਹ ਦੇਖ।
ਇੱਧਰ ਹੁੰਦੀ, ਇੱਧਰੋਂ ਦੀ ਆਪਾਂ
ਹਾਂ, ਉਹ ਉਹ ਸਾਰੇ, ਹਾਂ ਨੀਚੇ ਆਹ ਸ਼ਾਰਟਕਟ ਰਸਤਾ ਜੀ।
ਇਹ ਸਾਰਾ ਸ਼ੋਰਟਕਟ ਰਸਤਾ
ਹਾਂ, ਤੇ ਸਾਫ਼ ਰਸਤਾ ਇੱਧਰ ਪਿੱਛੇ ਦਿਖਾ ਦੇ ਤਾਂ।
ਤੇ ਸਾਫ ਰਸਤਾ ਤੁਹਾਨੂੰ ਉੱਤੇ ਜਾ ਕੇ ਦਿਖਾਉਂਦੇ ਆ। ਆਹ ਸਾਰਾ ਸਾਫ ਰਸਤੇ ਦਾ ਰਾਹ ਬਣਿਆ ਵਾ, ਪਰ ਤੁਹਾਨੂੰ ਪਤਾ ਤੁਹਾਡੇ ਵਾਸਤੇ ਐਡਵੈਂਚਰ ਕਰਨਾ ਹੁੰਦਾ, ਤੇ ਇਸ ਕਰਕੇ ਚਲੋ ਭਾਈ ਚਲੀਏ।
ਹਾਂ ਹਾਂ, ਕਾਫੀ ਘੁੰਮ ਕੇ ਆਉਣਾ। ਹਾਂ, ਘੁੰਮ ਕੇ ਆਉਣਾ ਪੈਂਦਾ ਕਾਫੀ। ਹਾਂ, ਚਲੋ ਜੀ।
ਤੇ ਆਇਓ ਆਇਓ, ਤੁਹਾਨੂੰ ਦਿਖਾਉਂਦੇ ਆ।
ਆਹੋ, ਹਾਂ, ਰੋਕ ਲਾ।
ਤੇ
ਇਹ ਬੂਟ ਨਾ ਤਿਲਕੇ,
ਨਹੀਂ, ਬੂਟ ਨਹੀਂ ਤਿਲਕਦਾ। ਓਹੋ,
ਧਿਆਨ ਨਾਲ।
ਇਹ ਉਹ ਵੀਡੀਓ 'ਚ ਕਰਨਾ ਪੈਂਦਾ ਨਾ। ਓਹੋ ਹੋ, ਵੀਡੀਓ 'ਚ ਤੁਹਾਨੂੰ ਪਤਾ ਹੀ ਆ, ਥੋੜਾ ਜਿਹਾ ਐਡਵੈਂਚਰ ਤਾਂ ਹੁੰਦਾ ਹੀ ਆ। ਤੇ ਆਹ
ਇਹ ਮਸਾਲਾ ਵੀ ਲਾਉਣਾ ਹੁੰਦਾ ਸੀ। ਨਾ ਗਲਤ ਨਾ ਕਰਿਓ, ਆਉਂਦੀ ਆ ਜਾਓ, ਐਂਦੀ ਨਾ ਆਇਓ, ਐਂਦੀ ਆ ਜਾਓ।
ਔਖਾ ਵਾ, ਔਖਾ ਵਾ, ਜੇ ਚੜਿਆ ਜਾਂਦਾ ਤੇ ਆ ਜਾਓ।
ਜੇ ਚੜਿਆ ਜਾਂਦਾ ਤੇ ਵੇਖ ਲਓ,
ਪੱਥਰ ਜੇ ਆ ਨਿੱਕੇ ਨਿੱਕੇ,
ਥੋੜਾ ਇੱਥੋਂ ਤੰਗੀ ਹੋਣੀ ਨਾ ਨੂੰ, ਬਾਕੀ ਠੀਕ ਆ।
ਇੱਥੋਂ ਕੋ ਤੰਗੀ ਆ ਥੋੜੀ ਜੀ। ਆ ਜਾਓ।
ਜੇ ਵੀ ਇੱਥੋਂ ਚੜਨਾ ਪੈਣਾ।
ਆਈਓ, ਉਹ ਝਰਨੇ ਤੇ ਜਾਣਾ ਸੀ। ਉਹ ਝਰਨਾ ਵਗ ਰਿਹਾ ਵੇਖੋ।
ਚਲ ਆ ਜਾ, ਲੈ ਫੋਨ ਫੜਾ ਲਾ ਮੈਨੂੰ ਤੈਨੂੰ।
ਇਹ
ਬੈਕ ਕੈਮਰਾ ਕਿ ਅੱਗੇ?
ਫਰੰਟ ਕੈਮਰਾ ਚੱਲਣ ਡਿਆ।
ਵੇਖੋ ਮੇਰਾ ਭਰਾ ਹੁਣ ਫੇਰ ਦੁਬਾਰਾ ਬੈਕ ਕੈਮਰੇ ਨਾਲ ਇੱਥੋਂ ਆਏ ਜੇ ਵੀਰ ਜੀ। ਹਾਂ, ਥੋੜਾ ਧਿਆਨ ਰੱਖਿਆ ਕਰੋ ਮੇਰੇ ਵੀਰ।
ਕੀ ਲਗਾ ਹੈ ਤਿਲਕ ਗਿਆ ਪੈਰ।
ਪੈਰ ਤਿਲਕ ਗਿਆ ਮੇਰਾ।
ਉਹ ਪਹਾੜ
ਹਾਂ, ਆ ਗਈ ਜੇ ਸਾਡੀ ਬਰਫ਼, ਜਿਹਨੂੰ ਵੇਖਣ ਲਈ ਸਾਰੇ ਆਪਾਂ ਬਹੁਤ ਤਰਸਦੇ ਆ। ਉਹ ਹਾਲਾਂਕਿ ਆਪਣੇ ਫਰਿੱਜਾਂ 'ਚ ਵੀ ਹੁੰਦੀ ਆ, ਪਰ ਇਹ ਬਰਫ਼ ਵੇਖਣ ਨੂੰ ਆਪਾਂ ਜ਼ਿਆਦਾ ਕਹਿੰਦੇ ਆ ਵੀ ਹਾਂ ਹੈ ਤੇ ਉਹੀ ਚੀਜ਼ ਆ ਬਸ।
ਬਰਫ ਇਹੋ ਵੇਖੋ, ਫਰਿੱਜ ਵਾਲੀ ਵੇਖ ਲਓ, ਇਹ ਵੇਖ ਲਓ, ਇੱਕੋ ਗੱਲ ਆ, ਪਰ ਐਡਵੈਂਚਰ ਨਹੀਂ ਹੋਣਾ ਤੁਹਾਡੇ।
ਹਾਂਜੀ, ਤੇ ਆਹ ਖੁਰ ਖੁਰ ਕੇ ਪਾਣੀ ਆ ਰਿਹਾ, ਬਰਫ਼ ਦੇ ਥੱਲਿਓਂ ਆ ਰਿਹਾ ਜੇ। ਬਾਕੀ ਬਰਫ਼ ਇਦਾਂ ਜੰਮੀ ਆ ਉੱਪਰ, ਦੇਖ ਲਓ ਮੇਰੇ ਵੀਰੋ।
ਬਰਫ ਬੜੀ ਮੋਟੀ ਪਰਤ ਜੇ ਭਾਈ, ਬਰਫ ਦੀ ਮੋਟੀ ਪਰਤ ਵੇਖੋ ਕਿੰਨੀ ਆ।
ਉਹ ਹਾਂ, ਬਹੁਤ ਮੋਟੀ ਆ ਪਰਤ। ਚਲੋ ਆਜੋ, ਤੁਹਾਨੂੰ ਲਾਗੇ ਜਾ ਕੇ ਦਿਖਾਉਂਦੇ ਆ ਬਾਕੀ।
ਤੁਹਾਨੂੰ ਵਿਖਾਉਂਦੇ ਆ ਬਰਫ਼ ਦੀ ਕਿੰਨੀ ਮੋਟੀ ਪਰਤ ਪਈ ਆ। ਇਹ ਮੈਨੂੰ ਲੱਗਦਾ ਸਾਲੋ ਸਾਲ ਖੁਰਦੀ ਨਹੀਂ ਆਪਦਾ। ਇੱਥੋਂ ਜਿਹੜਾ ਤਿਲਕ ਗਿਆ ਨਹੀਂ ਬਚਦਾ। ਪਾਣੀ ਵਗ ਰਿਹਾ ਵੇਖੋ ਦੋਸਤੋ, ਵੇਖ ਹੀ ਸਕਦੇ ਪਾਣੀ ਵਗ ਰਿਹਾ ਤੁਸੀਂ। ਵੈਸੇ ਭਾਈ ਇਧਰੋਂ ਨਹੀਂ ਚੜ ਸਕਦੇ ਆ,
ਚੜ੍ਹ ਸਕਦੇ ਆ, ਔਖੀ ਹੋਣਾ। ਮੈਨੂੰ ਕਿਹਾ ਵੀ ਮੈਂ ਹੁਣ ਫਾਜੀ ਨਿਕਲ ਬਰਫ ਦੇ ਲਾਗੇ ਆ ਗਿਆ, ਕੋਈ ਪਰਵਾਹ ਨਹੀਂ ਆ।
ਕੋਈ ਪਰਵਾਹ ਨਹੀਂ ਭਾਈ ਨੂੰ।
ਵਾਹ ਜੀ ਵਾਹ ਵਾਹ, ਪਾਣੀ ਬਹੁਤ ਠੰਡਾ ਜੇ, ਪਰ ਟੀ-ਸ਼ਰਟ ਜ਼ਰੂਰ ਪਾਈ ਆ ਮੈਂ।
ਬਰਫ਼ ਦੀ ਮੋਟੀ ਤਹਿ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਮੋਟੀ ਤਹਿ ਆ। ਮੈਂ ਤੁਹਾਡੇ ਕਰਕੇ ਹੋਰ ਉੱਤੇ ਆਇਆ, ਉੱਤੇ ਆਇਆ ਵਾਂ, ਤੁਹਾਨੂੰ ਬਰਫ਼ ਵਿਖਾਉਣਾ ਚਾਹੁੰਦਾ। ਬਰਫ਼ ਆਹ ਵੇਖੋ, ਆਹ ਬਰਫ਼, ਆ ਭਾਜੀ ਬਰਫ਼,
ਬੂਆ ਆਈ ਬੂਆ ਵੀ ਲਿਆਂਦਾ ਆ।
ਸੂਆ ਵੀ ਲੈਂਦਾ ਤੋੜਨ ਵਾਸਤੇ ਬਰਫ਼। ਆ ਜੇ ਬਰਫ਼ ਭਾਜੀ ਆਇਓ, ਆ ਬਰਫ਼ ਆ ਗਈ, ਬਰਫ਼
ਆ ਗਈ ਬਰਫ।
ਆਇਓ ਇੱਧਰ ਆਓ ਇੱਥੇ।
ਐਸੇ ਚੀਜ਼ ਨੂੰ ਪੰਜਾਬੀਓ, ਐਸੇ ਚੀਜ਼ ਨੂੰ ਤਰਸੇ ਤੁਸੀਂ। ਆ ਲਓ, ਆ ਵੇਖੋ, ਆ ਜੇ ਬਰਫ।
ਲਓ ਜੀ
ਕੋਈ ਕਿਉਂ ਨਾ ਵੀ ਅਸੀਂ ਪੱਥਰਾਂ ਤੇ ਮਾਰ ਮਾਰ ਕੇ ਬਣਾਤੀ ਆ।
ਵੇਖੋ, ਆ ਅਸੀਂ ਸੂਆ ਸਪੈਸ਼ਲ ਲਿਆਂਦਾ। ਵੇਖੋ ਵੇਖੋ ਪਾਣੀ ਕਿੱਧਰੋਂ ਦੀ ਆ ਰਿਹਾ ਗਾਈ।
ਹਾਂ
ਓ ਭਾਜੀ ਭਾਜੀ ਆ ਜੇ ਮੋਟੀ ਤੈ, ਤੁਹਾਡੇ ਕਰਕੇ ਮੈਂ ਪੈਰ ਗਿੱਲੇ ਕਰ ਰਿਹਾ ਆਪਣੇ।
ਹਾਂ, ਆਇਆ ਹੁਣ ਕਿੱਥੇ
ਔਰ ਕਿੱਡੀ ਮੋਟੀ ਤੈਅ ਵਾ, ਕੀ ਪਤਾ ਕਿੱਥੋਂ ਪਾਣੀ ਆ ਰਿਹਾ। ਵੇਖੋ
ਆ ਕੋਲ ਫੋਨ ਨਾ ਲਿਆ ਮੈਂ।
ਆ ਸਾਰੀ ਬਰਫੀ ਆਈ, ਆ ਸਾਰੀ ਬਰਫੀ ਆਈ। ਚਲੋ ਆਓ ਚੱਲੀਏ ਆਪਾਂ, ਕਿਉਂਕਿ ਆਪਾਂ ਲੇਟ ਵੀ ਹੋ ਰਹੇ ਆ, ਉੱਥੇ ਜਾ ਕੇ ਦਰਸ਼ਨ ਮੇਲੇ ਵੀ ਕਰਨੇ ਆ ਤੇ ਥੋੜਾ ਜਿਹਾ ਨਾ ਵੇਖ ਕੇ ਉਤਰਨਾ ਪੈ ਰਿਹਾ ਵਾ। ਤੇ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਸਾਨੂੰ ਕਿੰਨੀ ਖੁਸ਼ੀ ਹੋ ਰਹੀ ਆ।
ਤੁਹਾਨੂੰ
ਐਡਵੈਂਚਰ ਕਰਕੇ ਦਿਖਾਉਣ ਲੱਗੇ ਆ ਤੇ ਦਿਖਾਉਣੇ ਇੱਕ ਮਿੰਟ।
ਮੈਨੂੰ ਫੜਾ ਲਾ ਕਿੱਟ, ਮੈਨੂੰ ਫੜਾ ਲਾ,
ਨਹੀਂ, ਕਿੱਟ ਦੀ ਕਿੱਟ ਭਾਈ ਨੂੰ ਨਹੀਂ ਫੜਾਉਣੀ ਅਜੇ, ਕੋਈ ਨਹੀਂ, ਅਸੀਂ ਬਾਅਦ ਚ ਫੜਾਵਾਂਗੇ।
ਭਾਰ ਆਇਆ।
ਤੇ ਤੁਹਾਨੂੰ ਐਡਵੈਂਚਰ ਕਰਕੇ ਵਿਖਾਉਣ ਲੱਗੇ ਆ। ਆਪਾਂ ਆਹ ਸਾਡੀ ਪਹਾੜੀ ਚੜ੍ਹਨ ਲੱਗੇ ਆ, ਉਹ ਉੱਪਰ ਤੱਕ ਬਰਫ਼ ਦੇ ਨਾਲ ਨਾਲ ਹੀ ਜਾਵਾਂਗੇ। ਅਸੀਂ ਪਹਿਲਾਂ ਰਾਸਤੇ ਥਾਣੀ ਚੱਲੇ ਸੀ, ਫਿਰ ਅਸੀਂ ਕਿਹਾ
ਉਹ ਉਹ ਵੀ ਦਿਖਾਉਣਾ ਕਿੱਧਰ ਕਿੱਧਰੋਂ ਦੀ ਬਰਫ਼ ਆਈ ਹੈ। ਠੀਕ ਆ, ਠੀਕ ਆ।
ਕਿੱਧਰੋਂ ਵੀ ਦਿਖਾਵਾਂਗੇ ਸਾਰਾ ਹੀ ਤੁਹਾਨੂੰ। ਆਇਓ,
ਪੈਰ ਤਿਲਕੇ ਨਾ ਕਹਿੰਦਾ
ਪੈਰ ਤਿਲਕਣਾ ਬਹੁਤ ਆ, ਪਰ ਤੁਹਾਡੇ ਕਰਕੇ ਅਸੀਂ ਗਾਇਜ਼। ਸਾਡਾ ਨਰਿੰਦਰਪਾਲ ਸਿੰਘ ਤਾਂ ਚਲੋ ਅੱਗੇ ਲੰਘ ਗਿਆ ਵਾ, ਉਹਨੇ ਥੋੜਾ ਮਾੜੀ ਕੀਤੀ ਆਪਣੇ ਨਾਲ, ਪਿੱਛੇ ਫੋਨ ਕਰਕੇ ਉਹਨੇ ਪੁੱਛਿਆ ਤੇ ਸਾਰਾ ਖਿਸਕਣ ਹੀ ਡਿਆ ਵਾ। ਤੇ ਇਹ ਸਾਰਾ ਗਾਇਸ ਖਿਸਕ ਰਿਹਾ। ਅਜੀ ਕਿੱਦਾਂ ਕਰਨੀ ਆ ਹੁਣ? ਚੜ੍ਹ ਤਾਂ ਗਏ ਹੀ ਆ
ਸਾਹ ਘਟਦਾ ਹੀ ਇੱਥੇ ਬਰਫ਼ ਦਾ ਕਰਕੇ, ਸਾਹ ਨਹੀਂ ਆਉਂਦਾ।
ਕਰਕੇ ਕਹਿੰਦੇ ਸਾਹ ਘਟ ਰਿਹਾ, ਪਰ ਸਾਨੂੰ ਕੋਈ ਟੈਨਸ਼ਨ ਨਹੀਂ ਆ, ਅਸੀਂ ਤੁਹਾਡੇ ਵਾਸਤੇ ਦਿਖਾਵਾਂਗੇ। ਤੁਹਾਡੇ ਕਰਕੇ ਗਾਇਸ ਅਸੀਂ ਗਲੇਸ਼ੀਅਰ ਦੇ ਨਾਲ ਨਾਲ ਜਾ ਰਹੇ ਹਾਂ।
ਮਜ਼ਾਕ ਬਣਦਾ ਨਾ। ਆ ਜਾ
ਭਾਈ ਦੀ ਫੁਰਤੀ ਬਹੁਤ ਆ ਤੇ ਅਸੀਂ ਵੀ ਤੁਹਾਨੂੰ ਨਾ ਦਿਖਾਉਂਦੇ ਹਾਂ ਵੀ ਕਿੱਦਾਂ ਕਿੱਦਾਂ ਜਾ ਰਹੇ ਆ। ਆ ਆ ਜਿਹੜਾ ਥੱਲਿਓਂ ਆਇਆ ਸੀ ਨਾ, ਇਹੋ ਗੁਫਾ ਨੂੰ ਜਾਂਦੀ ਆ। ਭਾਜੀ ਇੱਧਰ ਇੱਧਰ ਨੂੰ, ਇੱਧਰ ਨੂੰ ਕਿ ਇੱਧਰ ਆ। ਨਹੀਂ, ਅਸੀਂ ਤੁਹਾਨੂੰ ਨਹੀਂ ਦੱਸ ਛੱਡ ਸਕਦੇ।
ਥੋੜੀ ਆਕਸੀਜਨ ਦੀ ਪ੍ਰੋਬਲਮ ਹੈ ਇੱਥੇ,
ਆਕਸੀਜਨ ਦੀ ਪ੍ਰੋਬਲਮ ਲੱਗ ਰਹੀ ਆ।
ਉਹਦੀ ਚੜਾਈ ਤੋਂ ਸਾਹ ਚੜਦਾ। ਉਹ ਵੀ ਸ਼ਾਰਟਕਟ ਹੈਗਾ ਸਾਹਮਣੇ ਦੇ। ਗਾਇਸ, ਅਸੀਂ ਇੱਕ ਸਾਹ ਲੈਣ ਵਾਸਤੇ ਇੱਕ ਚੀਜ਼ ਲੈ ਕੇ ਆਏ ਆ, ਤੁਹਾਨੂੰ ਸ਼ਾਇਦ ਦਿਖਾਵਾਂਗੇ। ਤੁਸੀਂ ਲਾਓਗੇ ਕਿ ਨਹੀਂ ਸਾਨੂੰ ਨਹੀਂ ਪਤਾ। ਬਹੁਤ ਸਸਤੀ ਜਿਹੀ ਇੱਕ ਛੋਟੀ ਜਿਹੀ ਚੀਜ਼ ਆ। ਆਇਆ ਜੀ ਆਕਸੀਜਨ, ਆ ਦੇਖੋ ਆਕਸੀਜਨ, ਠੀਕ ਹੈ।
ਆਕਸੀਜਨ ਤੁਹਾਨੂੰ ਦਿਖਾ, ਆਕਸੀਜਨ
ਇਹਨੂੰ ਚਾਣੀ ਖਾਣੀ ਨਾ ਸਮਝ ਲਿਓ ਮੇਰੇ ਵੀਰ, ਨਾ ਇਹ ਕੋਈ ਨਸ਼ੇ ਵਾਲੀ ਚੀਜ਼ ਆ, ਠੀਕ ਆ। ਇਹ ਸਿਰਫ ਕਪੂਰ, ਸਾਨੂੰ ਕਿਹਨੇ ਕਿਹਾ ਵੀ ਕਪੂਰ ਦੇ ਨਾਲ ਥੋੜਾ ਸਾਹ ਜਿਹੜਾ ਆ ਵਧੀਆ ਆਉਂਦਾ, ਠੀਕ ਹੈ ਜੀ।
ਇਹਦੇ ਉੱਤੇ ਕਪੂਰ
ਤੇ ਆਹ ਸਾਡੇ ਸਾਹਿਬ ਜੀ ਪੰਜਾਬ ਤੋਂ ਇੱਕ ਇੰਨੀ ਵੱਡੀ ਉਹ ਲੈ ਕੇ ਆਏ ਆ ਦੂਜੀ ਬਰਸਾਤੀ, ਬਰਸਾ ਨਾ ਨਾ ਬਰਸਾਤੀ
ਤਰਪਾਲ ਕਿ ਬਰਸਾਤੀ ਐਡੀ ਵੱਡੀ ਲੈ ਗਈ ਆ ਵੀ ਘੋੜੇ ਨੂੰ ਵੀ ਢੱਕ ਸਕਦੇ।
ਵੀ ਘੋੜਾ ਘੋੜਾ ਵੀ ਕਵਰ ਹੋ ਜਾਊਗਾ ਇਹਨਾਂ ਦਾ। ਚਲੋ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਬਾਰਿਸ਼ ਨਹੀਂ ਆਈ, ਪਰ ਨਹੀਂ ਤਾਂ ਤੁਹਾਨੂੰ ਦਿਖਾ ਦੇਣਾ ਸੀ ਅਸੀਂ।
ਚੱਲ ਯਾਰ। ਹੂੰ ਚਲੋ ਹੁਣ ਇਹਦਾ ਸਾਹ ਲਈਏ ਆਪਾਂ ਪਹਿਲਾਂ।
ਵੈਸੇ ਤੁਹਾਨੂੰ ਬਰਸਾਤੀ ਅਸੀਂ ਦਿਖਾ ਦਿਆਂਗੇ ਪਾ ਕੇ।
ਹੂੰ ਲੈ ਤੂੰ ਆਪਣੇ ਕੋਲ ਰੱਖ। ਚਾਰ ਕਿਲੋਮੀਟਰ।
ਆਪਾਂ ਰਹਿ ਗਿਆ ਥੋੜਾ ਹੀ, ਡੇਢ ਕਿਲੋਮੀਟਰ ਰਹਿ ਗਿਆ ਵਾ। ਤੇ ਬਿਸਕੁਟ ਛਕ ਰਹੇ ਆ ਤੇ ਆਪਣੇ ਵੀਰ ਹੋਣੀ ਛਾੜੇ ਤੋਂ ਛਾੜੇ ਤੋਂ ਵੀਰ ਹੋਣੀ ਆਏ ਆ, ਇਹ ਜ਼ਿਆਦਾ ਤੁਰ ਕੇ ਆਏ ਆ।
ਲੈ ਲਾ ਪੈਕਟ ਪੈਕਟ ਹੈਗਾ ਸਾਡੇ ਕੋਲ ਇੱਕ ਹੋਰ।
ਤੇ ਅੱਧਾ ਅੱਧਾ
ਉਹ ਨਹੀਂ ਅੱਧਾ ਫਿਰ ਇਹਨੇ ਸੌ ਖੋਲਦੇ ਹੋਰ। ਮੈਂ ਜ਼ਿਆਦਾ ਖਾ ਕੇ ਮੁੜ ਕੇ ਇਹਨਾਂ ਤੰਗੀ ਆ।
ਨਹੀਂ ਤੰਗੇ ਹੋਏ ਹਾਂ।
ਦੋ ਬਿਸਕੁਟ ਹੀ। ਹਾਂਜੀ, ਪਹੁੰਚ ਗਏ ਆ ਭਰਾਵਾ।
ਬਿਸਕੁਟ ਖਾ ਕੇ ਫੇਰ ਤੁਰਦੇ ਆ ਆਪਾਂ।
ਹੂੰ ਉਹ ਥੱਲੇ ਵੇਖਿਆ।
ਆਪਾਂ ਚੜਨ ਦੇ ਪੌੜੀਆਂ ਆ ਗਈਆਂ, ਹਜ਼ਾਰ ਪੌੜੀ ਆ ਘੱਟੋ ਘੱਟ ਕਹਿੰਦੇ।
ਚੱਲ ਤੁਰੇ ਚੱਲ।
ਆ ਗਏ ਪਿੱਛੇ ਬੰਦੇ ਹੋਰ ਆ ਗਏ ਹੋਰ।